ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਰਹੋ ਜੀ ਚੜ੍ਹਦੀ ਕਲਾ 'ਚ ਤੇ ਰਹੋ ਜੀ ਸਾਰੇ ਦੇ ਅਰੋਗਤਾ ਤੇ ਰੱਖੇ ਵਾਹਿਗੁਰੂ ਤੁਹਾਨੂੰ ਬਾਹਰ ਤੇ ਰੱਖੇ ਨਾਲੇ ਸਾਰਿਆਂ ਨੂੰ ਚੜ੍ਹਦੀ ਕਲਾ 'ਚ। ਕੋਈ ਸ਼ਬਦ ਹੀ ਨਹੀਂ ਜੀ ਅੱਜ ਦਾ। ਮੈਂ ਦੇਖੋ ਵੀਡੀਓ ਸ਼ੁਰੂ ਕਰਨ ਦੇ ਵਿੱਚ ਥੋੜਾ ਜਿਹਾ ਕਨਫਿਊਜ਼ ਹੋ ਗਿਆ ਅੱਜ ਵੀ ਇੱਕ ਬੈਗ ਤਾਂ ਕੱਪੜਿਆਂ ਦਾ ਭਰਤਾ ਆ ਹੈਂ ਤੇ ਆ ਵੀ ਪਏ ਆ ਕੱਪੜੇ,
ਇਹ ਚ ਮੇਰੇ ਵੀ ਪੈਣੇ ਆ।
ਆ ਵੀ ਪਏ ਆ ਕੱਪੜੇ ਤੇ ਇੱਧਰ ਪ੍ਰੈਸ ਵੀ ਹੋ ਰਹੀ ਹੈ ਜੀ।
ਫੇਰ ਕੀ ਹੋ ਗਿਆ?
ਤੇ ਇੱਕ ਵਾਰ ਤੁਸੀਂ ਸਤਿ ਸ੍ਰੀ ਅਕਾਲ ਵੀ ਬੁਲਾ ਦਿਓ ਜੀ।
ਸਤਿ ਸ੍ਰੀ ਅਕਾਲ ਜੀ।
ਲੈ, ਉਹ ਵੀ ਹੱਥੇ ਨਾਲ ਲਾ ਲਈ ਪ੍ਰੈਸ ਨੂੰ, ਜ਼ਿਆਦਾ ਹੀ ਹੋਈ ਪਈ ਹੈ ਥੋੜੀ ਜੀ।
ਨਹੀਂ ਆਪਣੇ ਸਬਸਕ੍ਰਾਈਬਰਾਂ ਦੇ ਕਦੇ ਪ੍ਰੈਸ ਨਾ ਲਾ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਗੇ ਹੋਏ ਜੀ ਪ੍ਰੈਸ ਕਰਨ। ਤੁਸੀਂ ਸੋਚਦੇ ਹੋਵੋਗੇ ਵੀ ਇਹ ਅੱਜ ਕਿੱਧਰ ਤੇ ਕਿਆ ਗੱਲ ਆ, ਕਿਆ ਬਾਤ ਆ ਵੀ
ਚੰਦ ਚੜ ਗਿਆ, ਚੰਦ ਚੜਿਆ ਪਟਣੇ ਸ਼ਹਿਰ ਵਿੱਚ ਚੰਨ ਚੜਿਆ।
ਹੋਰ
ਪਟਣੇ ਤਾਂ ਜਾਣਾ ਨਹੀਂ, ਪਰ ਜਾਣਾ ਤਾਂ ਆਪਾਂ ਨੇ
ਅੰਮ੍ਰਿਤਸਰ।
ਸ਼੍ਰੀ ਗੁਰੂ ਰਾਮਦਾਸ ਦੀ ਨਗਰੀ ਵਾਸਤੇ।
ਅੰਮ੍ਰਿਤਸਰ।
ਪੈਕਿੰਗ ਹੋ ਰਹੀ ਹੈ ਜੀ।
ਹੂੰ।
ਵੀ ਦੁੱਖ ਭੰਜਨੀ ਬੇਰੀ ਥੱਲੇ ਕਰਾਂਗੇ ਜਾ ਕੇ ਇਸ਼ਨਾਨ,
ਇਸ਼ਨਾਨ ਸਾਰੇ
ਹਾਂ।
ਦੁੱਖ ਤੋੜਾਂਗੇ ਆਪਣੇ ਨਾਲੇ ਕਰਾਂਗੇ ਸਾਰਿਆਂ ਵਾਸਤੇ ਅਰਦਾਸਾਂ
ਤੋੜਾਂਗੇ ਦੁੱਖ।
ਅਰਦਾਸ ਬੇਨਤੀ ਆ।
ਬੇਨਤੀ ਹੈ ਵੀ ਭਾਈ ਜਿਹੜੇ ਜਿਨ੍ਹਾਂ ਨੂੰ ਕੋਈ ਦੁੱਖ ਹੈਗਾ ਵਾਹਿਗੁਰੂ ਸਭ ਦੇ ਦੁੱਖ ਕੱਟ ਦੇਵੇ।
ਹਾਂ।
ਵੀ ਕਈ ਦਿਨਾਂ ਦਾ ਪਲਾਨ ਬਣਦਾ ਸੀ ਇਹਨਾਂ ਦਾ ਜੀ, ਅੱਜ ਫਿਰ ਸੰਦੀਪ ਜਾਂ ਪ੍ਰੈਸ ਲੱਗੀ ਕਰਨ, ਮੈਨੂੰ ਤਾਂ ਚੱਕਰ ਲੱਗ ਗਿਆ ਹੁਣ ਸੱਚੀ ਗੱਲ ਆ। ਅੱਜ ਅੱਜ
ਹੋਰ ਸੰਦੀਪ ਨੇ ਤਾਂ ਜ਼ਿੰਦਗੀ 'ਚ ਪ੍ਰੈਸ ਨਹੀਂ ਕਰੀ।
ਨਹੀਂ ਨਹੀਂ ਉੱਦਾਂ ਹੀ ਮੈਨੂੰ ਉੱਦਾਂ ਹੀ ਚੱਕਰ ਲੱਗ ਗਿਆ ਵੀ ਜਿਹੜੇ ਹਿਸਾਬ ਨਾਲ ਪੈਕਿੰਗ ਹੋ ਰਹੀ ਹੈ ਵੀ ਇਹ ਤਾਂ ਮੈਨੂੰ ਐਂ
ਹਾਂ, ਮੈਂ ਸਭ ਜਾਣਦੀ ਆ।
ਸੰਦੀਪ ਹੋਰ ਪਏ ਕਿਤੇ।
ਲੱਗਦਾ ਵੀ ਇਹ ਇਹਨਾਂ ਨੇ ਅਟਾਰੀ ਵਾਲਾ
ਹੁੰਦੀ ਨਹੀਂ ਇਹਦੇ ਕੱਪੜੇ ਤੇ ਪ੍ਰੈਸ ਐ ਨਹੀਂ ਹੁੰਦੀ।
ਆਹ ਦੇਖ ਕਿੰਨੀ ਹੋਏ ਪਏ ਆ।
ਕਿਆ ਹੋ ਗਿਆ ਹੈਂ?
ਇਹ ਧੋਤਾ ਹੋਇਆ ਹੈ ਮਸ਼ੀਨ 'ਚ।
ਸਾਡੀ ਆਪਣੀ ਗੱਲ ਹੈ।
ਕੈਮਰਾਮੈਨ ਜੀ ਥੋੜਾ ਜਿਹਾ ਨੇੜੇ ਆ ਜਾਇਆ ਕਰੋ, ਮੇਰੇ ਮਾਮੇ ਦਾ ਮੁੰਡਾ ਕੈਮਰਾਮੈਨ ਬਣਾਇਆ ਵਾ ਜੀ। ਜਦ ਜਿਹੜੇ ਜਿਹੜੀ ਚੀਜ਼ ਦੀ ਅਸੀਂ ਗੱਲ ਕਰਦੇ ਉਹ ਚੀਜ਼ ਦਿਖਾਉਣੀ ਹੁੰਦੀ ਵੀਡੀਓ ਦੇ ਵਿੱਚ। ਜੇ ਪ੍ਰੈਸ ਦੀ ਗੱਲ ਕਰਦੇ ਤਾਂ ਪ੍ਰੈਸ ਦਿਖਾ ਦਿਓ ਵੀ ਹਾਂ ਪ੍ਰੈਸ ਐਂ ਚੱਲਦੀ ਹੈ, ਕੱਪੜੇ ਫੂਕਦੀ ਹੈ। ਹਾਂ ਜੇ ਸੰਦੀਪ ਗੱਲ ਕਰਦੀ ਤਾਂ ਸੰਦੀਪ ਦੇ ਮੂੰਹ ਕੀ ਨਹੀਂ ਕੈਮਰਾ ਜਾਣਾ ਚਾਹੀਦਾ।
ਮੈਂ ਕਿਤੇ ਐਂ ਕਹਿੰਦੇ ਸੰਦੀਪ ਗੱਲ ਕਰਦੇ ਤਾਂ ਸੰਦੀਪ ਦਾ ਮੂੰਹ ਫੂਕਦਾ।
ਗੱਲ ਤਾਂ ਵੈਸੇ ਵੀ ਕੀ ਆਇਆ ਲੱਗਿਆ ਮੈਨੂੰ ਵੀ ਪਹਿਲਾਂ ਕਹਿਣ।
ਉਹ ਨਾ ਨਾ ਤੇਰਾ ਮੂੰਹ ਫੂਕ ਕੇ ਕਿੱਥੇ ਜਾਣਾ। ਤੇਰੀ ਜੀਭ ਨੂੰ ਥੋੜੀ ਜਿਹੀ ਨਾ ਉਹ ਆ, ਮਤਲਬ ਉਹ ਜਿਹੜਾ ਕਾਲਾ ਹੁੰਦਾ ਤਿਲ ਉਹ ਹੈਗਾ ਇਹਦੀ ਜੀਭ, ਪਰ ਜਿਹੜੀ ਗੱਲ ਕਹਿ ਦੇਵੇ ਪਤਾ ਨਹੀਂ ਕੁਦਰਤੀ ਕਿਵੇਂ ਪੂਰੀ ਹੋ ਜਾਂਦੀ ਹੈ।
ਹਾਂ।
ਇਹਨੇ ਇੱਕ ਦਿਨ
ਇਹ ਜਾਣੀ ਕਿ ਮੇਰਾ ਮੂੰਹ ਫੂਕਣ ਨੂੰ ਫਿਰਦੇ ਆ।
ਨਹੀਂ ਫੂਕਣ ਨੂੰ ਤਾਂ ਮੈਂ ਕਾਲੇ ਤਿਲ ਦੀ ਗੱਲ ਕਰੀ ਆ।
ਹਾਂ ਵੀ ਇੱਕ ਦਿਨ ਗੱਲ ਕਹੀ ਕਿਆ।
ਆ ਆ ਇੱਕ ਮਿੰਟ, ਉਹ ਤੇ ਆ ਆ ਵਾਲ ਆ ਆ ਕੱਢ ਵਾਲ।
ਇਹ ਨਹੀਂ ਨਿਕਲਣੀ, ਇਹ ਪੜੋਈ ਹੈ।
ਹਾਂ ਕਿਸੇ ਉਹ ਲੋਈ ਚ ਵਾਲ ਪੈ ਗਿਆ। ਅੱਛਾ ਇਹ
ਆਹ ਪਤਾ ਨਹੀਂ ਆਹ ਕਿਆ ਲੱਗਿਆ ਹੋਇਆ।
ਤੇ ਧੋਂਦੇ ਨਹੀਂ ਜਾਂ ਤੁਸੀਂ ਰੂਹ ਨਾਲ।
ਉਹਦੇ ਕਰਕੇ ਤਾਂ ਮੈਂ ਧੋਤਾ ਤਾਂ ਵੀ ਇਹ ਨਿਸ਼ਾਨ ਮਾ ਕਿਤੇ ਮਿੱਟੀ ਲੱਗਿਆ।
ਤੇ ਵੀ ਇਹਨੇ ਪ- ਕਈ ਦਿਨ ਪਹਿਲਾਂ ਇੱਕ ਭੈਣ ਦਾ ਨਾ ਬਾਹਰ ਤੇ ਫੋਨ ਆਇਆ ਸੀ ਕੈਨੇਡਾ ਸੇ ਸੀ ਨਾ, ਮੈਨੂੰ ਲੱਗਦਾ ਬਰੈਂਪਟਨ ਸੀ।
ਉਹ ਭਾਈ ਬਹੁਤ ਜ਼ੋਰ ਲਾਇਆ ਉਹਨੇ ਵੀ ਐਂ ਕਰ ਵੀ ਵਿੱਕੀ ਤੂੰ ਅੰਮ੍ਰਿਤਸਰ ਜਾ, ਦੁੱਖ ਭੰਜਨੀ ਬੇਰੀ ਥੱਲੇ ਇਸ਼ਨਾਨ ਕਰਕੇ ਆ। ਵੀ ਜਿਹੜੇ ਤੇਰੇ ਚੱਕਰ ਚੁੱਕਰ ਜਿਆ ਵੀ ਮਹਾਰਾਜ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਵੀ ਤੇਰੇ ਪਰ ਕਿਰਪਾ ਕਰਨਗੇ। ਤੇ ਮੈਂ ਤਾਂ ਸੰਦੀਪ ਨੂੰ ਕਿਹਾ ਵੀ ਛੱਡ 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 ਛੱਡ, ਇਹਨਾਂ ਨੇ ਵੀ ਹਟਿਆ ਨਹੀਂ, ਇਹਨਾਂ ਨੇ ਪ੍ਰੋਗਰਾਮ ਬਣਾ ਲਿਆ। ਫਿਰ ਇਹਨਾਂ ਨੇ ਗੇਮ ਖੇਲੀ ਜੀ ਇੱਕ, ਇਹ ਜੈਸਮੀਨ ਹੈਂ ਵਿੱਚ Sukho_bhanji, ਇਹ ਕਹੀ ਜਾਣ ਅਸੀਂ ਕੁੜੀਆਂ ਦੇ ਵਿੱਚੇ ਜੈਸਮੀਨ, ਵਿੱਚੇ ਫਲਾਣੀ, ਵਿੱਚੇ ਉਹ, ਵਿੱਚੇ ਇਹ, ਵਿੱਚੇ ਉਹ, ਵੀ ਅਸੀਂ ਜਨਾਨੀਆਂ ਜਨਾਨੀਆਂ ਨਹੀਂ ਜਾਣਾ, ਵੀ ਬੰਦਾ ਕੋਈ ਨਹੀਂ ਲੈ ਕੇ ਜਾਣਾ। ਇਹਨਾਂ ਨੂੰ ਆਇਆ ਤਾਂ ਵੀ ਵਿੱਕੀ ਕਹੂਗਾ ਵੀ ਮੈਂ ਜਾਊਂਗਾ ਫਿਰ ਤੁਹਾਡੇ ਨਾਲ। ਹੈਂ ਪਰ ਮੈਂ ਵੀ ਮੈਂ ਹਾਮੀ ਨਹੀਂ ਭਰੀ ਜੀ, ਮੈਂ ਵੀ ਮੈਂ ਜਾਣਾ ਕਿ ਨਹੀਂ ਜਾਣਾ। ਇਹ ਪਰ ਹਟਿਆ ਨਹੀਂ ਜੀ। ਹੁਣ ਜੈਸਮੀਨ ਤੁਹਾਨੂੰ ਪਤਾ ਵੀ ਕਈ ਦਿਨਾਂ ਦੀ ਵਿਚਾਰੀ ਬਿਮਾਰ ਚੱਲਦੀ ਸੀ, ਤੇ ਉਹਦੇ ਮਨ ਚ ਉਹ ਉਰੀ ਆਈ ਵੀ ਸਾਡੇ ਕੋਲ ਇਸ ਟਾਈਮ, ਉਹ ਗਈ ਵੀ ਥੋੜ੍ਹਾ ਜਿਹਾ ਮਤਲਬ ਘੁੰਮਣ ਨੂੰ ਕਿਹਾ ਉਹਨੂੰ ਮੈਂ ਵੀ ਥੋੜ੍ਹਾ ਜਿਹਾ ਬਾਹਰ ਅੰਦਰ ਘੁੰਮ, ਥੋੜ੍ਹਾ ਜਿਹਾ ਤੇਰੇ ਸਰੀਰ ਦਾ ਮਾਹੌਲ ਜਿਹਾ ਚੇਂਜ ਹੋਵੇ। ਤੇ ਵੀ ਉਹ ਕਹਿੰਦੀ ਚਾਚੂ ਵੀ ਮੈਨੂੰ ਲੈ ਕੇ ਚੱਲ ਉੱਥੇ ਨੂੰ ਅੰਮ੍ਰਿਤਸਰ ਨੂੰ ਦਰਬਾਰ ਸਾਹਿਬ ਨੂੰ, ਵੀ ਔਖਾ ਚਾਹੇ ਸੌਖਾ। ਮੈਂ ਵੀ ਚੱਲ, ਮੈਂ ਵੀ ਹੁਣ ਦੇਖਦੇ ਹਾਂ ਵੀ ਕਿੱਦਾਂ ਪਲਾਨ ਬਣਦਾ, ਵੀ ਜਾਂ ਗੱਡੀ ਪਰ ਹੋਣਾ ਜਾਂ ਟ੍ਰੇਨ 'ਚ ਜਾਣਾ ਜਾਂ ਐਰੋਪਲੇਨ 'ਤੇ ਜਾਣਾ। ਜੇ ਐਰੋਪਲੇਨ 'ਤੇ ਜਾਣਾ ਤਾਂ ਜਲੰਧਰ 'ਤੇ ਮਿਲਣਾ ਜੀ ਸਾਨੂੰ, ਜਲੰਧਰ 'ਤੇ ਫਿਰ ਅੰਮ੍ਰਿਤਸਰ ਵਾਸਤੇ ਸੌ ਕਿਲੋਮੀਟਰ ਵਾਸਤੇ ਕਿਆ ਐਰੋਪਲੇਨ ਕਰਨਾ। ਜੇ ਟ੍ਰੇਨ ਕਰਨੀ ਹੈ ਜੀ, ਟ੍ਰੇਨ ਤਾਂ ਇੱਥੇ ਤੇ ਹੋ ਜਾਣੀ ਰੋਪੜ ਤੇ ਹੀ। ਹੈਂ ਫਿਰ ਦੇਖਦੇ ਹਾਂ ਹੁਣ ਕਿਆ ਪਲਾਨ ਬਣਦਾ। ਇੱਧਰ ਪ੍ਰੈਸ ਘਸਾ ਘਸਾ ਕੇ ਆਪਣੇ ਸੂਟਾਂ ਨੂੰ, ਜੇ ਮੈਂ ਆਪਣੇ ਪਜਾਮੇ ਤੇ ਦਿਖਾਵਾਂ ਜੀ ਤੁਹਾਨੂੰ ਉੱਕਣੀ ਵਲ ਪਏ ਪਏ ਹੋਣੇ ਆ।
ਉਹ ਨਾ ਐਵੇਂ ਨਹੀਂ ਹੈਗੀ ਉਹ।
ਹੈਂ ਜਿਹੜੇ ਆਪਣੇ ਸੂਟ ਆ ਜੀ ਉਹਨਾਂ ਦੀਆਂ ਕਰੀਜਾਂ ਬਣੀਆਂ ਰਗੜ ਰਗੜ ਕੇ ਆ ਲੈ ਆ ਆ ਉਹ ਹੱਥ ਨਾਲ ਮਰੋੜ ਲਈ।
ਸੰਦੀਪ
ਹੁਣ ਆਪਾਂ ਨੇ ਜਾਣਾ ਕਿਹਨੇ ਕਿਹਨੇ ਆ?
ਆਪਾਂ ਨੇ ਜਾਣਾ ਹੈ ਵਿਕਰਮ ਸਿੰਘ ਹਰਦੀਪ ਕੌਰ ਸ਼ੁਭਰੀਤ ਕੌਰ ਜੈਸਮੀਨ ਕੌਰ ਤੇ ਇੱਕ ਉਹਦੀ ਨਣਦ ਨੇ ਜਾਣਾ ਗਵਲੀ ਨੇ।
ਹਾਂਜੀ। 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 ਹਾਂਜੀ।
ਨਣਦ ਕੌਰ।
ਨਣਦ ਕੌਰ ਨਣਦ ਨਹੀਂ ਹਰਦੀਪ ਕੌਰ।
ਨਣਦ ਕੌਰ ਲਿਖਦੇ। ਹਰਦੀਪ ਹਾਂ ਹਾਂ।
ਹਰਦੀਪ ਕੌਰ ਲਿਖਦੇ।
ਤੇ ਉਹਨਾਂ ਦੀ ਬੇਟੀ ਨੇ ਜਾਣਾ।
ਹਾਂਜੀ।
ਇੱਕ ਬੰਦਾ ਵਿੱਚ ਅੱਧ ਵਿਚਾਲੇ ਉਹਦਾ ਪੱਕਾ ਨੀ ਪਤਾ।
ਆਪਸ਼ਨ ਤਾਂ ਹੈਗਾ ਕੌਣ ਆ ਮਤਲਬ।
ਮੋਲੂ ਸਿੰਘ।
ਮੋਲੂ ਸਿੰਘ ਨਹੀਂ ਹਰੀ ਵਾਲੀ ਭਾਬੀ।
ਹਾਂ।
ਹਾਂ।
ਫਿਰ ਮੇਰੇ ਕਿੰਨ ਕੈਮਰੇ ਕਿੰਨ ਨੂੰ ਮੂੰਹ ਕਰ ਲਈ ਤਾਂ ਬੈਠਾ ਤੇਰਾ ਕੈਮਰੇ ਕਿੰਨ ਨੂੰ।
ਹਰੇ ਵਾਲੀ ਭਾਬੀ ਹਰੇ ਵਾਲੀ ਭਾਬੀ ਹਰੇ ਵਾਲੀ ਭਾਬੀ।
ਆਪਸ਼ਨ ਆ।
ਇੱਕ ਕੈਮਰਾਮੈਨ ਸਾਡਾ ਜੀ ਉੱਥੇ ਪਹਿਲਾਂ ਜੈਸਮੀਨ ਨੂੰ ਸਿਖਾਉਂਦਾ ਮਰ ਗਿਆ ਮੈਂ। ਜੈਸਮੀਨ ਨੂੰ ਵੀ ਜਾਂ ਕਦੇ ਵੀ ਵੀਡੀਓ ਬਣਾਉਣੀ ਇੱਕ ਜਗ੍ਹਾ ਖੜ ਕੇ ਨਹੀਂ ਬਣਾਈ ਦੀ ਵੀਡੀਓ, ਥੋੜਾ ਬਹੁਤਾ ਵੀ ਹਿੱਲ ਜੁਲ ਕਰੀ ਦੀ, ਕਦੇ ਨੇੜੇ ਆ ਕੇ ਕਦੇ ਦੂਰ ਚਲ ਗਏ।
ਉਹ ਉਹ ਕਹਿ ਗਏ।
ਆ ਇਹਨਾਂ ਚ ਬਲ ਪੈਨੇ ਆ।
ਅੱਛਾ ਜੀ, ਉਹ ਤੁਸੀਂ ਪ੍ਰੈਸ ਕਰਦੇ ਤੇ ਜੀ?
ਹਰੀ ਵਾਲੀ ਭਾਬੀ ਕਹਿ ਤਾਂ ਗਏ ਵੀ ਮੈਂ ਚੱਲ ਚੱਲੂਗੀ ਵੀ ਮਤਲਬ ਪੱਕਾ ਨਹੀਂ ਹੈਗੀ, ਪੱਕਾ ਨਹੀਂ ਹੈਗੀ ਵੀ।
ਹਾਂ ਹਾਂ। ਪੱਕਾ ਕਿੱਕਣਾ ਹੋਊਗਾ ਵੀ ਹੁਣ?
ਪੱਕਾ ਹੁਣ ਸ਼ਾਮ ਸ਼ੂਮ ਨੂੰ ਦੱਸੂਗੀ।
ਪਤਾ ਨਹੀਂ
ਅੱਛਾ ਅੱਛਾ,
ਹਾਂ।
ਕਿੰਨੇ ਪੜ੍ਹਨਗੇ ਵਿਚਾਰੇ।
ਚੱਲ ਉਹਦੀ ਉਹ ਆ।
ਬਾਕੀ ਜਿਹਦੇ ਕਰਮਾਂ ਚ ਵੀ ਉਹਨੇ ਹਰੇ ਹਿੱਲੇ ਪਹੁੰਚ ਜਾਣਾ।
ਹਾਂ, ਜੇ ਅੰਨ ਜਲ, ਜੇ ਅੰਨ ਜਲ ਹੋਇਆ।
ਠੀਕ ਹੈ ਹਾਂ ਚਲੋ। ਅਹ ਜਾਣ ਨੂੰ ਤਾਂ ਵੈਸੇ ਮੇਰਾ ਵੀ ਬਹੁਤ ਦਿਲ ਕਰਦਾ ਤਾ ਫੇਰ ਮੈਨੂੰ ਆਏ ਹੋ ਗਿਆ ਨਾ।
ਹਾਏ ਮੈਂ ਰਹਿਣ ਦਿੰਦਾ ਹਾਏ, ਇਹ ਮੇਰੀ ਭਾਬੀ, ਇਹ ਇਹ ਮੇਰੀ
ਇਹ ਨਹੀਂ। ਆਹ।
ਤੱਤੀ ਆ ਪ੍ਰੈਸ ਇਹ ਪ੍ਰੈਸ ਤੱਤੀ
ਭਾਬੀ, ਇਹ ਮੇਰੀ ਭਾਬੀ, ਐ ਮੇਰੇ ਘਰ ਦੀ ਤੂੰ ਜਾ ਜਾ ਇਹ ਤੂੰ ਇਹ ਤੂੰ ਜਾ ਜਾ ਇਹ ਜਾ ਤੂੰ ਜਾ।
ਆ ਨਹੀਂ ਆ ਗੱਲ ਤਾਂ ਸੁਣ। ਆ
ਏ ਆ ਲੱਗੀ ਆ ਲੱਗੀ ਜੇ ਤੇਰੇ ਪਿੱਛੇ ਮੈਂ ਚੱਲਣ ਨੂੰ ਫਿਰਦਾ ਤੇ ਤੂੰ ਜਾ ਤੂੰ ਜਾ ਜਾ।
ਆ ਵੇ। ਆ ਆ ਗੱਲ ਤਾਂ ਪੂਰੀ ਹੋ ਲੈਣ ਦੇ।
ਓਹੋ।
ਕਰਨਵੀਰ ਦੇ ਪੇਪਰ ਆ।
ਓਹੋ ਫਿਰ ਤੁਸੀਂ ਕਿਹੜਾ ਪੜਾਉਣ ਨੂੰ ਪੜਾਉਣ ਜਾਣਾ ਤੁਸੀਂ ਕਿਹਦੇ ਨਾਲ ਜਾਣਾ?
ਫਿਰ ਰਹਿਣਾ ਪੈਣਾ। ਵੇ ਦੇਖੀ ਕੇ ਕਹਿਣਾ ਹੈ ਕੈਸੇ ਕਰਦਾ ਹੈ? ਉਹਦੇ ਮਨ ਚ ਨਹੀਂ ਜਾਊਗਾ ਵੀ ਸਾਰੇ ਗਏ ਮੈਂ ਇਕੱਲਾ ਉਰੇ।
ਅੱਛਾ ਤੂੰ ਓਹੋ ਇਹ ਵੀ ਇਹ ਵੀ।
ਉਹਨੂੰ ਕੌਣ ਦੇਖੂਗਾ?
ਆ ਪ੍ਰੈਸ ਹੋ ਗਏ ਤੇਰੇ ਜਿੱਕਣਾ ਠੋਕ ਠੋਕ ਕੇ ਪਾਉਂਦੀ ਐ ਤੂੰ ਇਹਨਾਂ ਨੂੰ ਵਿੱਚ।
ਫਿਰ ਹੁਣ ਕੋਈ ਨਹੀਂ ਇੱਕ ਬੈਗ 'ਚ ਇੱਕ ਦੋ ਜਣਿਆਂ ਦੇ ਕੱਪੜੇ ਆ ਗਏ ਇੱਕ 'ਚ ਦੋ ਜਣਿਆਂ ਦੇ ਆ ਜਾਣੇ।
ਮੈਂ ਜਿਹੜੀ ਗੱਲ ਕਰਦਾ ਦੇਖ ਮੈਂ ਆਪਣਾ ਆਪ ਲੈ ਕੇ ਜਾ ਸਕਦਾ ਉੱਥੇ ਤੁਹਾਡੇ ਬੈਗ ਬੂਗ ਜੇ ਮੇਰੇ ਤੇ ਨਹੀਂ ਸੰਭਾਲਦੇ।
ਆਪਣਾ ਬੈਗ ਮੈਂ ਆਪ ਚੱਕ ਲੂੰਗੀ।
ਬਸ ਠੀਕ ਹੈ ਇਹ ਜ਼ਬਾਨ ਪਰ ਰਹੀ। ਮੈਨੂੰ ਉੱਥੇ ਆਇਆ ਨਾ ਕਹਦੀ ਉੱਥੇ ਮੈਨੂੰ ਆਇਆ ਨਾ ਕਹਦੀ ਮੇਰਾ ਮੋਢਾ ਦੁਖਦਾ ਏ ਚੱਕ ਲੋ
ਰੀਤ ਨੂੰ ਤੁਸੀਂ ਚੱਕ ਲੂੰਗੇ।
ਉਹ ਗੱਲ ਨਹੀਂ ਥੋੜਾ ਬਹੁਤਾ ਤਾਂ ਸਮਾਨ ਚੱਕਣਾ ਪੈਣਾ ਨਹੀਂ ਆਪਣੀ ਚੀਜ਼ਾਂ ਘਟਾ ਦੇ।
ਮੈਂ ਮੇਰੀਆਂ ਚੀਜ਼ਾਂ ਹੁਣ ਕੱਪੜੇ ਭਾਈ ਮੈਂ ਕਛਹਿਰਾ ਬਨੈਣ ਪਾ ਲਈ ਮੇਰਾ ਮੈਂ ਕਛਹਿਰਾ ਬਨੈਣ ਪਾ ਕੇ ਉੱਥੇ ਮੱਥਾ ਟੇਕ ਕੇ ਆਉਂਗਾ।
ਵਿੱਕੀ ਦੇ ਵਿੱਕੀ ਦੇ ਕੱਪੜੇ ਘਟਾ ਦੇ।
ਕੱਪੜੇ ਰਹਿਣ ਦੋ ਮੇਰੇ ਲਈ ਜਾਣ ਨੂੰ।
ਇਹਦੇ ਵਿੱਚ ਮੇਰੀ ਕੁੜੀ ਦੇ ਮੇਰੇ ਪੈਕ ਹੋ ਗਏ ਇਹਦੇ ਵਿੱਚ ਇੱਕ ਮੇਰਾ ਕਮੀਜ਼ ਰਹਿੰਦਾ ਪਾਉਣ ਨੂੰ।
ਬਾਕੀ ਆ ਪਏ ਜੀ ਸਾਡੇ ਤਹਿਾਂ ਲਾਈਆਂ ਵੀਆਂ।
ਅਜੇ ਜਸਮੀਨ ਦੇ ਪੈਣੇ ਆ।
ਉਹ ਤਾਂ ਮੈਂ ਵਿੱਕੀ ਨਾਲ ਪਾ ਦੇਣੀ ਉਹ।
ਹਾਂ ਹਾਂ।
ਇੱਕ ਦੋ ਦੋ ਜਣਿਆਂ ਦੇ ਕੱਪੜੇ ਬੈਗ 'ਚ ਪੈ ਜਾਣੇ ਆ।
ਉਹ ਤਾਂ ਮੈਂ ਸਮਝ ਗਈ।
ਜਦ ਉੱਥੇ ਖੁੱਲਣਗੇ ਇੱਕ ਬੈਗ ਖਾਲੀ ਕਰਕੇ ਇੱਕ 'ਚ ਪਾ ਦੇਣੇ ਆ ਫਿਰ ਜਿਹੜੇ ਖੋਲੀ ਜਾਣਗੇ ਉਹ ਬੈਗ 'ਚ ਪਾਈ ਜਾਣਗੇ।
ਨਾ ਕਰਮਵੀਰ ਨੂੰ ਪੇਪਰ ਮੈਂ ਕਰਾ ਲਿਆਉਂਗਾ ਤੁਸੀਂ ਜਾਇਆ ਆਓ।
ਨਹੀਂ ਲੈ ਨਹੀਂ।
ਉਹ ਜਾਇਆ ਉਹ ਜਾਇਆ
ਨਹੀਂ।
ਇੰਨਾ ਵੀ ਨਹੀਂ ਉਹ ਕਰੀਦਾ ਹੁੰਦਾ ਜਾਂ ਬੰਦਾ
ਨਹੀਂ ਨਹੀਂ।
ਵਿੱਕੀ ਦੇ ਕੱਪੜੇ ਗਿਣੋਈ।
ਲੈ ਲਓ। ਮੈਂ ਆਪਣੇ ਆਪਣੇ ਸਾਲਾ ਜਿੱਪ ਲਾ ਕੇ ਉੱਥੇ ਰੱਖ ਤੇ ਵਿੱਕੀ ਦੇ ਕੱਪੜੇ ਗਿਣੋ।
ਨਾਲਾ ਪਾਉਣਾ ਮੈਂ ਨਾ।
ਕਾਹਦੇ ਚ ਨਾਲਾ ਪਾਉਣਾ?
ਸਲਵਾਰ 'ਚ।
ਵੀ ਮੈਨੂੰ ਮੈਨੂੰ ਦੱਸ ਕੇ ਪਾਉਣਾ ਤਾਂ।
ਆ ਨਾਲ ਰੱਖ ਲਓ ਕਸ਼ਹਿਰੇ ਵਿੱਚ ਗਿੱਲਾ ਜੇ ਪਾਉਣਾ ਹੋਵੇ।
ਇੱਕ ਉਧਰ ਆ ਗਿਆ ਜੀ ਉਹਨੂੰ ਮਿਲ ਲਓ।
ਆ ਜਾ ਲੱਡੇ। ਆ ਆ ਜਾ ਮੇਰੇ ਚੀੜੇ ਨੂੰ ਚੀੜੇ ਨੂੰ ਪਤਾ
ਇਹ ਸੋਚ ਮੇਰੇ ਵੱਲੋਂ ਤੁਹਾਨੂੰ ਸਾਰੇ ਵੱਲ ਸਤਿ ਸ਼੍ਰੀ ਅਕਾਲ। ਸੱਤੇ ਨਸ਼ਾ।
ਸਾਡੇ ਚਿੜੇ ਨੂੰ ਮਿਲੋ।
ਚੜੇ ਨੇ ਪਤਾ। ਚੀੜਾ ਮੇਰਾ ਉੜ ਕੇ
ਵਾਹਿਗੁਰੂ ਵਾਹਿਗੁਰੂ
ਕਿਆ ਹੋ ਗਿਆ?
ਆ ਗਿਆ।
ਵਾਹਿਗੁਰੂ।
ਕਿਆ?
ਚੀੜਾ ਉੜ ਕੇ ਆ ਗਿਆ ਟਿਊਸ਼ਨ ਤੇ।
ਕੀੜੇ ਦਾ ਕੜਾ ਦੇਖ ਲਓ।
ਟਿਊਸ਼ਨ ਟਿਊਸ਼ਨ ਪੇਪਰ ਕਾਹਦੇ ਤੇਰਾ ਹੁਣ ਬਈ?
ਪੰਜਾਬੀ।
ਕਿੱਦਾਂ ਆ ਪੰਜਾਬੀ ਦਾ?
ਕੱਲ ਨੂੰ ਲਗਾਤਾਰ ਪੇਪਰ ਹੈ ਤੇ 13 ਤਰੀਕ ਤੱਕ।
ਕੱਲ ਨੂੰ ਜ਼ਿਆਦਾ ਦਾ ਪੇਪਰ ਆ।
ਇੱਕ ਇੱਕ ਬੰਦੇ ਦੀ ਤੈਨੂੰ ਮੈਂ ਗੱਲ ਦੱਸਾਂ, ਉਹ ਪ੍ਰੈਸ ਦਿੱਤੀ ਹੈ ਚੱਲ।
ਤੱਤਾ ਪ੍ਰੈਸਾ।
ਹੈਂ, ਉਹ ਨਾ ਪੜ੍ਹਨ ਨੂੰ ਵੀ ਚੱਲ ਸਾਡੇ ਨਾਲੇ ਪੜ੍ਹਦਾ ਤਾ। ਹੁਣ ਵੀਡੀਓ ਤਾਂ ਪਹਿਲਾਂ ਨਹੀਂ ਦੇਖਦਾ ਉਹ, ਮੈਂ ਚੱਲ ਨੌ ਵੀ ਕਾਹਨੂੰ ਲੈਣਾ ਆਪਾਂ ਨੇ ਕਿਸੇ ਦਾ।
ਖੇਲ ਗਏ ਖੇਲ
ਨਾ ਉਹ ਨਹੀਂ ਲਈਦਾ ਹੁੰਦਾ।
ਖੇਲ ਗਏ।
ਹੈਂ, ਵੀ ਕਰਨਵੀਰ ਪਰ ਮੈਂ ਗੱਲ ਸੁਣਾਉਣ ਲੱਗਿਆ, ਇਹਨੇ ਕਿਹਾ ਪੰਜਾਬੀ ਦਾ ਪੇਪਰ ਆ। ਚੱਲ ਉਹਨੇ ਮੁੰਡੇ ਨੇ ਨਾ ਕਿਆ ਉਹਨੇ ਉਹਨੇ ਪੇਪਰ 6 ਪਤਾ ਨਹੀਂ 7 ਸਬਜੈਕਟ ਹੁੰਦੇ ਨਾ ਆਪਣੇ, ਜਦ ਆਪਾਂ ਪੰਜ ਤਾਂ ਲਾਜ਼ਮੀ ਹੋ ਜਾਂਦੇ ਪਲੱਸ 1 ਚ ਜਾ ਕੇ। ਹੈਂ, ਨਹੀਂ ਤਿੰਨ ਲਾਜ਼ਮੀ ਹੁੰਦੇ, ਦੋ ਇੰਗਲਿਸ਼ ਔਰ ਔਰ ਉਹ ਪੰਜਾਬੀ ਦਾ ਹੁੰਦਾ।
ਐਸ ਐਸ ਟੀ ਦਾ ਹੁੰਦਾ ਇੱਕ।
ਉਹ ਨਹੀਂ ਨਹੀਂ ਉਹ ਤਾਂ ਆਪਣੀ ਆਪਣੀ ਉਹ ਹੁੰਦੀ ਆ ਵੀ ਸੋਸ਼ੋਲੋਜੀ ਉਹ ਲੈਣਾ, ਆਹ ਲੈਣਾ, ਇਹ ਲੈਣਾ, ਉਹ ਲੈਣਾ।
ਆਪਸ਼ਨ ਹੁੰਦੀ ਆ।
ਤੇ ਉਹਨੇ ਭਾਈ ਸਬਜੈਕਟ ਲੈ ਲਏ, ਪੜ੍ਹ ਪੜ੍ਹੀ ਗਿਆ ਪੜ੍ਹੀ ਗਿਆ ਪੜ੍ਹੀ ਗਿਆ ਪੜ੍ਹੀ ਬਾਕੀ ਸਾਰੇ ਪੇਪਰਾਂ ਚੋਂ ਪਾਸ, ਪੰਜਾਬੀ ਚੋਂ ਫੇਲ। ਪੰਜਾਬੀ ਵਾਲੇ ਪੇਪਰ ਚੋਂ ਗਿਆ ਫੇਲ ਉਹ।
ਹੈਂ, ਪੰਜਾਬੀ ਵਾਲੇ ਪੇਪਰ ਤੋਂ ਜੇ ਫੇਲ ਹੋ ਗਿਆ ਤਾਂ ਕਿਸੇ ਵੀ ਗਿਣਤੀ 'ਚ ਉਹਨੂੰ ਊਈਂ ਨਹੀਂ ਪਾਸ ਕਰ ਸਕਦੇ, ਚਾਹੇ ਪੰਜ ਦੇ ਚਾਰ ਦੇ ਚਾਰ ਸਬਜੈਕਟਾਂ 'ਚ ਪਾਸ ਹੋ ਜਾਵੇ। ਜਿਹੜੀ ਸਾਡੀ ਮਾਤਰ ਭਾਸ਼ਾ 'ਚ ਉਹਦੇ 'ਚੋਂ ਫੇਲ ਹੋ ਗਿਆ ਤਾਂ ਉਹ ਫੇਲ 'ਚ ਗਿਣਿਆ ਜਾਊਗਾ। ਉਹਨੂੰ ਵਿਚਾਰੇ ਨੂੰ ਪਲੱਸ ਵਨ ਦੁਬਾਰਾ ਕਰਨੀ ਪੈ ਗਈ ਪੰਜਾਬੀ ਦੇ ਪੇਪਰ ਪਿੱਛੇ। ਮੈਂ ਉਹੀ ਕਹਿੰਦਾ ਵੀ ਹੁਣ ਕਰਮਵੀਰ ਨੇ ਢਿੱਲਾ ਜਿਹਾ ਮੂੰਹ ਕਰਕੇ ਕਹਿ ਤਾ ਪੰਜਾਬੀ ਦਾ ਪੇਪਰ ਹੈ, ਵੀ ਉਹ ਪੇਪਰ ਦੇ ਚੱਕਰ 'ਚ ਕਿਤੇ ਨਾ ਹੋਵੇ ਵੀ ਪੰਜਾਬੀ 'ਚ ਫੇਲ ਹੋ ਜਾਵੇ, ਬਾਕੀ ਸਾਰਿਆਂ 'ਚ ਪਾਸ ਹੋ ਜਾਵੇ, ਫਿਰ ਕੰਮ ਖਤਮ ਹੈ।
ਨਹੀਂ ਨਹੀਂ। ਉਹ ਪਤਾ ਕਿਆ ਆਪਾਂ ਜਾਣ ਕੇ ਉਹਨੂੰ ਕਹੀ ਜਾਂਦੇ ਜੈਸਮੀਨ ਕਹਿੰਦੀ ਵੀ ਮੈਨੂੰ ਵੀ ਪਤਾ ਹੈ ਵੀ ਮੈਂ ਵੀ ਇਹਨੂੰ ਜਾਣ ਕੇ ਕਹਿੰਦੀ ਤੈਨੂੰ ਕੁਛ ਆਉਂਦਾ ਨਹੀਂ ਤੈਨੂੰ ਆਏਂ ਆ ਤੈਨੂੰ ਫਲਾਣਾ ਏ।
ਹਾਂ।
ਉਹ ਪੜਦਾ ਵਧੀਆ।
ਹਾਂ ਪੜ੍ਹਦਾ ਵਧੀਆ ਇਹੋ ਜਿਹੀ ਚੱਕਰ ਨਹੀਂ ਹੈਗੀ।
ਨਾ ਮੈਂ ਉਹਨੂੰ ਕਿਹਾ, ਮੈਂ ਵੀ ਦੇਖ, ਉਹ ਪਤਾ ਨਹੀਂ ਮੇਰੇ ਤੇ ਕਿਆ ਮੰਗਦਾ ਤਾਂ ਕਹਿੰਦਾ ਤਾਂ ਕੁਛ ਹੋ ਯਾਰ, ਪਤਾ ਨਹੀਂ।
ਪੈਨ ਪੈਨ
ਹੈਂ, ਪੈਨ ਨਹੀਂ, ਪੈਨ ਪਿੱਛੇ ਥੋੜ੍ਹਾ ਉਹਨੂੰ ਕਹਿਣਾ ਤਾਂ ਮੈਂ ਇਹ ਗੱਲ ਨਹੀਂ, ਫੋਨ ਪਿੱਛੇ ਗੱਲ ਕਰਦਾ ਤਾ ਉਹ ਵੀ ਫੋਨ ਫੋਨ ਮੈਂ ਵੀ ਦੇਖ, ਜੇ ਤਾਂ 80% ਤੇ ਉੱਪਰ ਨੰਬਰ ਲੈ ਗਿਆ ਤਾਂ ਤਾਂ ਤੈਨੂੰ ਘੰਟਾ ਸਵੇਰੇ ਘੰਟਾ ਸ਼ਾਮ ਨੂੰ ਫੋਨ ਮਿਲਿਆ ਕਰੂਗਾ, ਨਹੀਂ ਤੇਰਾ ਉਹ ਵੀ ਬੰਦ ਹੈ।
ਸਰਕਾਰ।
ਕਹਿੰਦਾ ਕੋਈ ਚੱਕਰ ਨਹੀਂ ਡੈਡੀ, ਉਹਨੇ ਬੜਕ ਮਾਰ ਕੇ ਕਹਿਤਾ ਮੈਨੂੰ ਲੱਗਦਾ ਹੈ ਨਹੀਂ ਵੀ 80% ਦੇ ਉੱਪਰ ਨੰਬਰ ਲੈ ਜੂਗਾ ਉਹ। ਬਾਕੀ ਪਤਾ ਵੀ ਕੁਛ ਨਹੀਂ ਬਾਈ, ਪੜ੍ਹਾਈ ਦੇ ਲਈ ਜੇ ਪੜ੍ਹਾਈ ਦੇ ਮਾਮਲੇ 'ਚ ਜਾਈਏ ਤਾਂ ਹਰ ਇੱਕ ਮਾਂ ਬਾਪ ਨੂੰ ਆਪਣਾ ਬੱਚਾ ਐਂ ਲੱਗੀ ਜਾਂਦਾ ਵੀ ਸਹੀ ਵੀ ਨਹੀਂ ਲੱਗਦਾ ਹੁੰਦਾ, ਇਹੋ ਜਿਹੀ ਗੱਲ ਨਹੀਂ, ਬੱਚਾ ਵੀ ਕਿਸੇ ਪਾਸੇ ਕਿਸੇ ਪਾਸੇ ਤੇ ਕਮਜ਼ੋਰ ਨਾ ਰਹਿ ਜਾਵੇ ਬੱਚਾ ਪੜ੍ਹਾਈ ਪਿੱਛੇ।
ਹਾਂ। ਸਹੀ ਲੱਗਦਾ ਹੁੰਦਾ। ਉਹ- ਉਹੀ ਗੱਲ ਕਹਿੰਦੀ ਆ ਮੈਂ ਵੀ ਆਪਾਂ ਨੂੰ ਪਤਾ ਹੈ ਸਾਡੇ ਹਿਸਾਬ ਨਾਲ ਵੀ ਉਹ ਪੜ੍ਹ ਠੀਕ ਰਿਹਾ ਪਰ ਅਸੀਂ ਉਹਦੇ ਸਾਹਮਣੇ ਜਾਣ ਜਾਣ ਕੇ ਕਹਿੰਦੇ ਆ ਉਹਨੂੰ ਵੀ ਤੈਨੂੰ ਕੁਛ ਆਉਂਦਾ ਨਹੀਂ ਤੈਨੂੰ ਆਏਂ ਆ।
ਹਾਂ।
ਪਰ ਬਾਕੀ ਹੁਣ ਅੱਗੇ ਪਤਾ ਵੀ ਹੈ ਨਹੀਂ ਐਵੇਂ ਆਪਾਂ ਕਹੀ ਜਾਈਏ ਨਾ
ਹਾਂ।
ਨਹੀਂ।
ਕਿਤੇ ਪੇਪਰਾਂ ਦੇ ਵਿੱਚ ਜਾ ਕੇ ਕਹੀ ਵੀ ਮੈਂ ਤੇ ਕਿਹਾ ਨਹੀਂ
ਮੇਰੀ ਗੱਲ ਤਾਂ ਸੁਣੋ ਜਾਸਮੀਨ ਨੇ ਇੱਕ ਸੂਟ ਪਾ ਕੇ ਜਾਣਾ ਇੱਕ ਆ ਫੇਰ ਬਾਕੀ ਕੱਪੜੇ ਨੂੰ ਵਿਚਾਰੀ ਨੂੰ।
ਕੋਈ ਨਹੀਂ
ਉਹ ਕੋਈ ਨਹੀਂ, ਉਹਨੂੰ ਕੱਪੜਿਆਂ ਦਾ ਘਾਟਾ ਅੰਮ੍ਰਿਤਸਰ ਚ ਦੁਕਾਨਾਂ ਨਹੀਂ ਸਲੀਆਂ, ਮੁੱਲ ਕੱਪੜੇ ਥਾਨ ਦਵਾ ਦੂ ਉਹਨੂੰ, ਥਾਣੇ ਥਾਨ।
ਹਾਂ।
ਥਾਨ ਤਾਂ ਪਏ ਆ ਸਿਉਣੇ ਵਾਲੇ ਆ ਥਾਨ। ਸਿਉਂਤੇ ਸਵਾ
ਦੇਖਿਆ, ਹਜੇ ਹਜੇ ਜਾਣ ਨੂੰ ਫਿਰਦੀ ਆ ਖੰਨੇ ਨੂੰ, ਕਹਿੰਦੀ ਖੰਨੇ ਸੇਲ 'ਚ ਜਾਣਾ,
ਨਹੀਂ।
ਉਹ ਨੀ ਉਹ ਨੀ।
ਥਾਨ ਸਾਲੇ ਘਰ ਪਏ ਆ। ਲੈ।
ਅਹ ਸਵੇਰ ਦੀ ਗੱਲ ਦੱਸਾਂ ਵੀ ਕਿ ਵੀ ਸ਼ਾਮ ਹੋਈ ਵੀ ਆਪਾਂ ਝੂਠ ਨਹੀਂ ਬੋਲਦੇ ਵੀ ਪਰਮਾਤਮਾ ਨੂੰ ਰਹਿਰਾਸ ਸਾਹਿਬ ਦਾ ਟਾਈਮ ਆ।
ਹਾਂ। ਹਾਂ।
ਮੈਂ ਜੈਸਮੀਨ ਮੈਨੂੰ ਢਿੱਲਾ ਜਿਹਾ ਮੂੰਹ ਕਰਕੇ ਕਹਿੰਦੀ ਮੰਮੀ ਮੇਰਾ ਬਹੁਤ ਦਿਲ ਕਰਦਾ ਵੀ ਅੰਮ੍ਰਿਤਸਰ ਸਾਹਿਬ ਜਾਣ ਨੂੰ। ਮੈਂ ਕਿਹਾ ਪੁੱਤ ਤੇਰੇ 'ਚ ਹਿੰਮਤ ਜੀ ਤਾਂ ਹੈ ਨਹੀਂ।
ਹਾਂ। ਹਾਂ।
ਕਹਿੰਦੀ ਨਹੀਂ ਮੰਮੀ ਪਤਾ ਨਹੀਂ ਕਾਹਤੇ ਵੀ ਮੇਰਾ ਬਹੁਤ ਜੀ ਕਰਦਾ ਵੀ ਮੈਂ ਜਾ ਕੇ ਆਵਾਂ। ਮੈਂ ਉਹਨੂੰ ਕਿਹਾ ਮੈਂ ਕਿਹਾ ਵੀ ਐਂ ਕਰ ਮੈਂ ਕਿਹਾ ਤੇਰਾ ਮਨ ਆ?
ਹੂੰ।
ਕਹਿੰਦੀ ਹਾਂ। ਮੈਂ ਕਿਹਾ ਤੂੰ ਰਾਮਦਾਸ ਜੀ ਮੂਹਰੇ ਅਰਦਾਸ ਕਰ ਦੇ ਵੀ ਬਾਬਾ ਜੀ ਮੈਨੂੰ ਜਿੱਕਣਾ ਮਰਜ਼ੀ ਕਰੋ ਕਿਸ ਕਿੱਕਣਾ ਵੀ ਬੁਲਾਓ ਤੁਸੀਂ।
ਹਾਂ।
ਚਲੋ ਮੈਨੂੰ ਕਹਿੰਦੀ ਹਾਂ ਇਹ ਵੀ ਗੱਲ ਹੈਗੀ ਆ। ਥੋੜੀ ਦੇਰ ਬਾਅਦ ਜਦੇ ਸੰਦੀਪ ਆ ਗਈ ਚੱਲਦੇ ਆਂ ਜੀ ਆਪਾਂ ਚੱਲਦੇ ਆਂ ਜੀ ਚੱਲਦੇ ਆਂ। ਐਕਣਾ ਰੌਲਾ ਪੈਂਦਾ ਪੈਂਦਾ ਜੀ ਗਾਹਾਂ ਗਾਹਾਂ ਗੱਲ ਵੱਧਦੀ ਵੱਧਦੀ ਆ ਕੇ ਵਿੱਕੀ ਸਿੰਘ ਨੇ ਜਦੇ ਕੁਛ ਨਹੀਂ ਬੋਲਿਆ ਉਸ ਟਾਈਮ ਇਹ।
ਉਹ ਬਾਈ ਮੈਂ ਹੈਗਾ ਘਰ ਵਾਲੀ ਦਾ ਆਪਣੀ ਦਾ ਆਗਿਆਕਾਰੀ ਬੰਦਾ, ਇਹ ਮੈਨੂੰ ਜਿੱਥੇ ਨੂੰ ਮਰਜ਼ੀ ਕਹਿ ਦੇਵੇ, ਮੈਂ ਜਵਾਬ ਦੇ ਕੇ ਰੋਟੀ ਤੇ ਭੁੱਖੇ
ਨਹੀਂ।
ਓਏ ਪੰਪ ਆਏ ਪੰਪ ਆਏ।
ਮਰਨਾ। ਨਾ ਨਾ, ਪੰਪ ਪੁੰਪ ਵਾਲਾ ਕੰਮ ਕੋਈ ਨਹੀਂ, ਤੁਹਾਨੂੰ ਪਤਾ ਮਰੀਜ਼ ਬੰਦਾ ਮੈਂ।
ਤੇ
ਅੱਜ ਤਾਂ ਮੈਂ ਰੋਟੀ ਪਾ ਕੇ ਦਿੱਤੀ ਆ।
ਹਾਂ, ਅੱਜ ਇਹ ਰੋਟੀ ਪਾ ਕੇ ਦਿੱਤੀ ਤਾਂ।
ਨਹੀਂ ਅਬ ਵੈਸੇ ਸੰਦੀਪ ਨੇ ਵੀ ਹੋਰ ਪ੍ਰਤੀ ਨਹੀਂ ਕਿਹਾ ਹੈਗਾ।
ਹਾਂ।
ਮੈਨੂੰ ਇੱਕ ਬਹੁਤ ਇਹਦੇ ਪਰ ਹੋ ਰਿਹਾ ਇਹਨੇ ਪਤਾ ਕਿਆ ਕਿਹਾ ਕਹਿੰਦੀ ਵੀ ਜੈਸਮੀਨ ਦਾ ਜੀ ਕਰਦਾ।
ਫਿਰ ਉਸ ਟਾਈਮ ਮੇਰਾ ਮਨ ਬਹੁਤ ਹੋਇਆ।
ਜੇ ਇਹਨੇ ਮੈਨੂੰ ਕਿਹਾ ਵੀ ਜੈਸਮੀਨ ਦਾ ਜੀ ਕਰਦਾ ਫਿਰ ਮੇਰਾ ਵੀ ਮਨ ਉਸ ਤਰ੍ਹਾਂ ਹੀ ਹੋਇਆ।
ਹਾਂ ਫਿਰ ਮੈਨੂੰ ਮਤਲਬ ਮੇਰੇ ਮੇਰੇ ਮਨ ਨੂੰ ਹੋਇਆ ਵੀ ਵਿੱਕੀ ਚੁੱਪ ਤਾਂ ਕਰਿਆ ਨਹੀਂ ਹੈਗਾ ਇਹਨੇ ਫਿਰ ਵੀ ਐ ਕਿਹਾ ਵੀ ਹਾਂ।
ਫਿਰ ਮੈਂ ਵੀ ਨਹੀਂ ਜਵਾਬ ਦਿੱਤਾ ਹੈਗਾ। ਹਾਂ।
ਲੈ ਰੋ ਲੋ ਇਹ ਚ ਰੋਣੇ ਵਾਲੀ ਕੀ ਗੱਲ ਹੈ?
ਉਹ ਚੱਲ ਲੈ।
ਨਹੀਂ
ਅੱਛਾ ਤੈਨੂੰ ਛੱਡ ਕੇ ਚੱਲੇ ਅਸੀਂ ਮਰ ਜਣੀ ਨੂੰ। ਚੱਲ ਫਿਰ ਮੈਂ ਰਹਿ ਜੰਨੀ ਤੂੰ ਜਾਇਆ।
ਨਹੀਂ ਮੈਂ ਉਹ ਸੋਚਦੀ ਤੀ ਵੀ ਨਿਆਣਿਆਂ ਦਾ ਦੁੱਖ ਮਾਂ ਬਾਪ ਬਹੁਤ ਛੇਤੀ ਕੈਚ ਕਰਦੇ ਆ।
ਹਾਂ।
ਫਿਰ ਲੈ ਹੁਣ ਇਹੀ ਆ ਤੈਨੇ ਹੋਰ ਕਿਹੜੇ ਆ? ਆ ਤਿੰਨਾਂ ਨੂੰ ਨੀ ਜੇ ਪੁੱਛੂਗੇ ਔਰ ਪੁੱਛੂਗੇ ਕਿਹਨੂੰ?
ਇਹਨਾਂ ਵਾਸਤੇ ਹੀ ਨੱਠੇ ਭੱਜੇ ਫਿਰਦੇ ਆ।
ਆ
ਪਹਿਲਾਂ ਦੇਖੋ ਸਾਡੇ ਮਾਂ-ਬਾਪ ਸਾਡੇ ਵਾਸਤੇ ਨੱਠੇ ਭੱਜੇ ਫਿਰੇ, ਦੁੱਖ ਦਰਦ ਸਾਡੇ ਉਹਨਾਂ ਨੇ ਔਖੇ ਹੋ ਕੇ ਝੱਲੇ ਚਾਹੇ ਸੌਖੇ ਹੋ ਕੇ ਝੱਲੇ, ਠੀਕ ਹੈ।
ਨਹੀਂ ਵੈਸੇ ਧੀਆਂ ਨੇ ਤਾਂ ਦੁੱਖ ਮਾਂ-ਬਾਪ ਨੂੰ ਹੀ ਦੱਸਣਾ।
ਹਾਂ ਤੇ ਹੁਣ ਭਾਈ ਕਰਨਾ ਰੀਤ ਹੈ, ਜੈਸਮੀਨ ਹੈ, ਜੇ ਇਹਨਾਂ ਦੀ ਕੋਈ ਵੀ ਕਿਤੇ ਵੀ ਕੋਈ ਗੱਲ ਫਸਦੀ ਹੈ, ਜੇ ਉਹਦਾ ਮਸਲਾ ਹੱਲ ਅਸੀਂ ਨਾ ਕਰ ਸਕੇ ਤਾਂ ਫਿਰ ਕਰੂ ਕੌਣ?
ਹਮ,
ਨਾਲੇ ਅਸੀਂ ਕਰਨ ਵਾਲੇ ਕੌਣ? ਉਹਦੇ ਗੁਰੂ ਮਹਾਰਾਜ ਆ ਸਾਡੇ ਅੰਗ ਸੰਗ ਸਹਾਈ, ਜਿਨ੍ਹਾਂ ਨੂੰ ਅਸੀਂ ਸਵੇਰੇ ਸ਼ਾਮ ਪੂਜਦੇ ਆ, ਹੈਂ, ਉਹ ਆ ਕਰਾਉਣੇ ਵਾਲੇ। ਨਹੀਂ ਤਾਂ ਕਈ ਕਈ ਬੰਦੇ ਤਾਂ ਇਦਾਂ ਦੇ ਵੀ ਜਿਹੜੇ ਕਹਿੰਦੇ, ਮੈਂ ਕਈ ਬੰਦਿਆਂ ਦੇ ਮੂੰਹ ਤੋਂ ਸੁਣਿਆ ਮੇਰੀ ਉਮਰ ਦੇ ਜਿਹੜੇ ਕਹਿੰਦੇ ਸੀ ਅੱਜ ਤੱਕ ਦਰਬਾਰ ਸਾਹਿਬ ਪਹੁੰਚੇ ਹੀ ਨਹੀਂ ਅੰਮ੍ਰਿਤਸਰ, ਹੁਕਮ ਨਹੀਂ ਹੈ ਸਭ ਕੁਝ ਉਹਨਾਂ ਕੋਲ।
ਹਮ, ਹਾਂ
ਇਹ ਵੀ ਨਹੀਂ ਹੈਗਾ ਵੀ ਚੱਲ ਵੀ ਗਰੀਬ ਆ ਜਾਂ ਗਰੀਬ ਆ ਚੱਲ ਵੀ ਪੈਸਾ ਨਹੀਂ ਜਾਂ ਭਾੜਾ ਨਹੀਂ ਜਾਂ ਕੁਝ ਨਹੀਂ ਹੈਗਾ, ਸਭ ਕੁਝ ਹੋਣ ਦੇ ਬਾਵਜੂਦ ਹੁਕਮ ਨਹੀਂ ਹੈਗਾ।
ਹੁਕਮ ਤੋਂ ਉੱਪਰ ਨਾ ਪੱਤਾ ਨਹੀਂ ਚੱਲ ਹੁੰਦਾ। ਹੁਣੇ ਮੈਂ ਐ ਪੁੱਛਦੀ ਤੀ ਵੀ ਟਿਕਟ ਹੁਣ ਕਰਾਉਣੀ ਪਊਗੀ।
ਨਹੀਂ ਨਹੀਂ ਉਹ ਤਾਂ ਜਦੇ ਲਈ ਹੋ ਜਾਣੀ।
ਜਰਨਲ ਟਿਕਟ ਮਿਲ ਜਣੀ ਜੀ ਸਵੇਰੇ, ਜਹਾਜ਼ ਦੀ ਟਿਕਟ ਵੀ ਤੇ ਮੇਰੀ ਗੱਲ ਸੁਣ, ਤੂੰ ਜਿੱਕਣਾ ਕਹੂੰਗੀ
ਅੱਛਾ ਮਾਮਾ ਇੱਕ ਇੱਕ ਵਾਰ। ਡੰਡਾ ਦਿਖਾ ਦੇ ਡੰਡਾ ਦਿਖਾ ਦੇ। ਮੈਂ ਗੱਲ ਐ ਹਾਂਜੀ।
ਜਹਾਜ਼ ਦੀ ਟਿਕਟ ਕਰਾਉਣੀ ਹੈ ਜੇ, ਉਹ ਵੀ ਖੜੇ ਪੈਰ ਤੈਨੂੰ ਮੈਂ ਕਰਾ ਕੇ ਦੇ ਦੂੰਗਾ, ਪਰ ਕਰਾਉਂਗਾ ਅੰਮ੍ਰਿਤਸਰ ਪਹੁੰਚ ਗਈ। ਇੱਥੇ ਇੱਧਰ ਉਰੇ ਉਰੇ।
ਗੱਲ ਏ ਮੇਰੀ ਤੁਸੀਂ ਗੱਲ ਸੀਰੀਅਸ ਨਹੀਂ ਲੈਂਦੇ ਵੀ ਬਾਈ ਨਾਲ ਇੱਕ ਵਾਰ ਡਿਸਕਸ ਕਰ ਲਓ ਕਿਤੇ ਹੁਣ ਕਰਨੀ ਪਵੇ
ਹਾਂਜੀ।
ਨਹੀਂ ਨਹੀਂ
ਟਿਕਟ।
ਨਾ ਨਾ, ਉਹ ਜਰਨਲ ਟਿਕਟ ਉਹ ਤਾਂ ਜਾ ਕੇ ਹੀ ਲਿਓ ਜਣੀ, ਜਰਨਲ ਟਿਕਟ ਲੈਣੀ ਆਪਾਂ ਨੇ।
ਉਹ ਤਾਂ ਜਾ ਕੇ ਲੈ ਹੋ ਜਾਣੀ ਜਾ ਕੇ ਲੈ ਹੋ ਦੋ ਤਿੰਨ ਵਾਰ ਕਰ ਲਈ।
ਜੇ ਬੁਕਿੰਗ ਵਾਲੀ ਵੀ ਲੈਣੀ ਹੋਵੇ ਤਾਂ ਬੁਕਿੰਗ ਵਾਲੀ ਵੀ ਮਿਲ ਜਾਂਦੀ ਹੈ, ਉਹ ਥੋੜਾ ਬਹੁਤਾ ਬਸ ਉਹ ਕਰਨਾ ਪੈਂਦਾ ਉਹ ਚੱਲ।
ਹਾਂ ਉਹ ਪਰ ਕੋਈ ਗੱਲ ਨੀ ਮਿਲ ਜਾਣੀ ਹੈ ਫਿਰ ਵੀ ਜਦੋਂ ਚਿੰਤਾ ਨਾ ਕਰ ਮਿਲ ਜਾਣੀ।
ਹਾਂ ਚਿੰਤਾ ਨਾ ਕਰ, ਤੈਨੂੰ ਜਹਾਜ਼ 'ਚ ਬਿਠਾਲ ਕੇ ਹਜ਼ੂਰ ਸਾਹਿਬ ਨੂੰ ਇੱਕ ਗੁਰਦੁਆਰੇ 'ਚ ਜਹਾਜ਼ ਆ, ਉਹਦੇ 'ਚ ਤੈਨੂੰ ਝੂਟੇ ਮਾਟੇ ਦਵਾ ਦੇਣੇ।
ਨਾਨਕ ਚਿੰਤਾ ਮਤ ਕਰੋ।
ਹਾਂ
ਪਰਮਾਤਮਾ ਕਹਿੰਦਾ ਵੀ ਮੈਂ ਹੈਗਾ ਤੁਸੀਂ ਚਿੰਤਾ ਨਾ ਕਰੋ।
ਵਿੱਕੀ ਤੁਸੀਂ ਨਾ ਸਿਰ ਸਿਰ ਕਹਿ ਕੇ ਮੇਰਾ ਵੀ ਸਿਰ ਦੁਖਣ ਲਾਤਾ ਰੋਜ਼ ਦੁਖਦਾ ਮੇਰਾ ਸਿਰ।
ਹਾਂ,
ਸਿਰ ਤਾਂ ਮੇਰਾ ਵੀ ਦੁਖਦਾ ਮੈਂ ਅੱਜ ਤਿੰਨ ਚਾਰ ਗੋਲੀਆਂ ਖਾ
ਰੋਜ਼ ਇਹ ਦੁਖਦਾ ਮੇਰਾ ਤਾਂ ਬਿੰਨ ਆ ਗਏ ਹੁਣ।
ਤੇਰੀ ਜੀਭ ਕਾਹਤੇ ਨਹੀਂ ਦੁਖਦੀ? ਸਿਰ ਤੇਰਾ ਦੁਖਣ ਲੱਗ ਗਿਆ।
ਹੁਣ ਇਹ ਮੇਰੇ ਘਰ ਵਾਲਾ ਕਹਿੰਦਾ ਜੀ ਆਪਣੀ ਜੀਭ ਦੁਖਣ ਲਾ ਤੂੰ ਵੀਡੀਓ 'ਚ ਨਹੀਂ ਬੋਲਿਆ ਕਰ।
ਨਾ ਮੈਂ ਤਾਂ ਤੈਨੂੰ ਕਿਹਾ ਹੀ ਨਹੀਂ ਵੀਡੀਓ ਤੋਂ, ਵੀਡੀਓ ਤੋਂ ਬਿਨਾਂ ਜਿਹੜਾ ਬੋਲਦੀ ਤੂੰ, ਮੈਂ ਉਹਦੀ ਗੱਲ ਕਰਦਾ।
ਮੈਂ ਹੁਣ ਨਹੀਂ ਤੁਸੀਂ ਸਾਰੇ ਮੈਨੂੰ ਪਿਆਰ ਕਰਦੇ ਵੀ ਹਾਂ ਮੈਂ ਚੁੱਪ ਹੋ ਜਾਵਾਂ।
ਨਹੀਂ।
ਕਾਤੇ ਆ ਆ ਇਮੋਸ਼ਨ ਹਾਂ ਇੱਕ ਦਿਨ ਇੱਕ ਦਿਨ
ਅਸੀਂ ਨਹੀਂ ਚਾਹੁੰਦੇ ਵੀ ਤੂੰ ਚੁੱਪ ਹੋ ਜਾ।
ਸੁਣਾ ਬਾਈ ਨਾਲ ਮੈਂ ਨਾ ਬਾਈ ਨਾਲ ਮੇਰੀ ਇੱਕ ਗੱਲ ਪਿੱਛੇ ਬਹਿਸ ਹੋ ਗਈ ਬਾਈ ਨੇ ਦੇ ਦਿੱਤੇ ਤੁਹਾਡੀ ਪੱਖ ਮੈਂ ਹੋ ਗਈ ਚੁੱਪ।
ਹਾਂ।
ਬਾਈ ਕਹਿੰਦਾ ਤੂੰ ਦੋ ਦਿਨ ਮੂੰਹ ਬੁਲਾਈ ਪਿਲੀ ਗਈ ਹੈ।
ਨਾ ਨਹੀਂ ਨਹੀਂ
ਮੈਂ ਕਿਹਾ ਮੈਂ ਤੁਹਾਡੇ ਨਾਲ ਰੁੱਸੀ ਨਹੀਂ ਗੱਲ ਇਹ ਹੈ ਵੀ ਤੁਸੀਂ ਸਾਰਾ ਦਿਨ ਵਿੱਕੀ ਨੂੰ ਸਹੀ ਕਹਿੰਦੇ ਸਾਨੂੰ ਗਲਤ ਕਹਿੰਦੇ ਆ।
ਉਹ ਨਹੀਂ।
ਵਿੱਕੀ ਕਦੇ ਗਲਤ ਹੁੰਦਾ ਹੀ ਨਹੀਂ।
ਇੱਧਰ ਆ ਵੀ ਛੱਡਾ ਵਿੱਕੀ ਹੈ।
ਓਹੋ ਆਪਾਂ ਹੁਣ ਗਲਤ ਵੀ ਮੈਂ ਉਹਨੂੰ ਤਾਂ ਕਹੂੰਗੀ ਜਿੱਥੇ ਹੋਊਗਾ ਉਹ। ਉਹਦੀ ਨੇਤਰ ਸਿੰਘ ਦੀ ਭਾਸ਼ਾ ਮੈਂ ਸਮਝਦੀ ਤੀ ਉਹ ਕਹਿਣਾ ਕਿਆ ਚਾਹੁੰਦੇ ਆ ਤੂੰ ਨਹੀਂ ਤੀ ਸਮਝਦੀ ਸਹੀ ਕਹਿੰਦੇ ਤੇ।
ਮੈਂ ਵੀ ਸਮਝ ਗਈ ਹੁਣ ਮੈਂ ਵੀ ਐਂ ਕਹਿਣਾ
ਹਾਂ ਉਹ ਵੀ ਆਪਣੀ ਜਗ੍ਹਾ
ਉਹ ਪਤਾ
ਇਹ ਜੀ।
ਸਹੀ ਕਰਦਾ ਜੋ ਵੀ ਕਰਦਾ।
ਐ ਐ ਐ- ਇਹਦੇ ਪਰ ਹੈਗਾ ਗਰੋਹ ਕੋਈ। ਹਾਂ, ਜਿਹੜੇ ਇਹਦੇ ਪਰਸ 'ਚ ਸਲੇ ਪੈਸੇ ਠੁੱਕ ਗਏ, ਉਹ ਨਾ ਹਫਤਾ ਕੱਢ ਕੇ ਚਾਹੇ ਸਾਲਾ 5000 ਫਸਾ ਦੇ ਉਹਦੇ 'ਚ, ਚਾਹੇ 10000 ਫਸਾ ਦੇ, ਉਹ ਬਸ 10 15 ਦਿਨ ਦੇ ਵਿੱਚ ਫਰ ਇਹ ਖਾਲੀ ਦੀ ਖਾਲੀ। ਇਹ ਤੇ ਪਤਾ ਨਹੀਂ ਇਹਦੇ ਪੈ ਹੱਥਾਂ 'ਚ ਕੋਈ ਚੱਕਰ ਆ। ਕਈਆਂ ਦੇ ਹੁੰਦਾ ਹੈ, ਹੈਂ, ਕਈਆਂ ਕੋਲ ਪੈਸਾ ਰੁਕਦਾ ਔਰ ਉਹ ਖਰਚੇ ਵੀ ਆਪਣਾ ਲਿਮਟ ਦੇ ਹਿਸਾਬ ਨਾਲ ਕਰਦਾ।
ਮੈਂ ਕਿਆ ਕਰਦੀ ਆ ਮੈਂ ਟੱਬਰ ਪਿੱਛੇ ਹੀ ਕਰਦੀ ਆ।
ਟੱਬਰ ਪਿੱਛੇ ਤਾਂ ਤੂੰ ਕਰੀ ਚੱਲ, ਕੋਈ ਚੱਕਰ ਨਹੀਂ, ਮੈਂ ਤੈਨੂੰ ਤੇ ਨਹੀਂ ਰੋਕ।
ਫਿਰ ਹੋਰ ਕਿਹੜੇ ਕਰਦੀ ਆ? ਨਿਆਣਿਆਂ ਪਿੱਛੇ ਕਰਦੀ ਆ।
ਹੋਰ ਬੱਸ ਕਰ ਤੇ ਜਾ, ਮੇਰਾ ਮੂੰਹ ਨਾ ਗਲਾ।
ਮੈਂ ਕਿਹੜੀ ਆਪਣੇ ਪੰਖਾ ਬਣਾਇਆ ਹੀਰੇ
ਜੇ ਮੈਂ ਹੁਣ ਵੀਡੀਓ ਦੇ ਵਿੱਚ ਬੋਲ ਦਵਾਂ ਹੈਂ, ਫੇਰ ਫੇਰ ਗੱਲ ਕਿਸੇ ਹੋਰ ਪਾਸੇ ਨੂੰ ਚੱਲ ਜਾਣੀ, ਛੱਡ ਕਾਂ ਨੂੰ।
ਯਾਰ ਮੈਂ ਦੱਸ ਦਿੰਦੀ ਆ ਮੈਂ ਨਾ ਜਿਹੜੀ ਮੇਰੀ ਚੈਨ ਟੁੱਟੀ ਵੀ ਤੀ ਮੈਂ ਉਹਨੂੰ ਭਾਈ ਨੂੰ ਕਿਹਾ ਵੀ ਟਾਂਕਾ ਲਾ ਦੇ। ਉਹ ਕਹਿੰਦਾ ਜੀ ਇਹ ਤਾਂ ਸਾਰੀ ਟੁੱਟੀ ਵੀ ਹੈ ਇਹਨੂੰ ਟਾਂਕਾ ਲਾਉਣ ਦਾ ਕੋਈ ਫਾਇਦਾ ਨਹੀਂ ਫੇਰ ਟੁੱਟ ਜਾਣੀ।
ਹੂੰ
ਵੀ ਇਹਦੇ ਵਿੱਚ 500 ਰੁਪਏ ਹੋਊਗਾ 900 ਦੀ ਇਹ ਰੱਖ ਲੂੰਗੇ।
ਹੂੰ ਤਾਂ ਕਿਆ ਹੋ ਗਿਆ ਕਿਆ ਹੋ
ਬਸ ਉਹਨੂੰ ਮੈਂ ਕਹੀ ਜਾਂਦੀ ਵੀ ਹਾਂ ਤੂੰ ਮੇਰਾ ਖਰਚਾ ਕਰਾਤਾ।
ਮੈਂ ਕਿਹੜਾ ਲੈ ਹੈ, ਮੈਂ ਉਹ ਉਹ- ਉਹੀ ਖਰਚਾ ਹੈ।
ਗਿਆ? ਐਨੀ ਕੁ ਗੱਲ ਨੂੰ।
ਉਹ ਲੈ ਇੱਕ ਮਿੰਟ, ਮੰਨ ਲਓ ਵੀ 500 ਰੁਪਏ ਪਾ ਕੇ 700 ਦਾ ਸਲਾ ਪੀਜ਼ਾ ਲਿਆਉਂਦਾ, ਉਹ ਖਰਚਾ ਨਹੀਂ, ਉਹ ਚੈਨ ਦਾ ਖਰਚਾ ਹੈ। ਮਾਰਦੀ ਗੱਲਾਂ, ਮੈਂ ਕਹੀ ਜਾਂਦਾ ਮੈਂ ਵੀਡੀਓ 'ਚ ਨਹੀਂ ਬੋਲਣਾ, ਬੁਲਾ ਕੇ ਹਟੀ ਮੇਰੇ ਤੇ।
ਬੰਦਿਆਂ ਦੇ ਤਾਂ ਨਾ ਚਾਹੇ ਜੋ ਮਰਜ਼ੀ ਕਰ ਲਓ ਢਿੱਡ 'ਚ ਗੱਲ ਕੀ ਆ? ਕੋਈ ਚੁਗਲੀ ਨਹੀਂ ਰਹਿ ਸਕਦੀ।
ਮੈਂ ਤਾਂ ਚੁਗਲ ਗੁੰਡਾ, ਮੈਂ ਤਾਂ ਚੁਗਲੀਆਂ ਕਰ ਕਰਕੇ ਘਰ ਪਾੜੇ ਪਏ ਆ।
ਇਹ ਹੁੰਦੇ 36 ਜਾਣਿਆਂ ਨੂੰ ਪਤਾ ਨਹੀਂ ਲੱਗਦਾ ਇਹ ਢਿੱਡ 'ਚ ਹਾਜ਼ਮ ਨਹੀਂ ਰੋਟੀ।
ਯਾਰ ਰੋਟੀ ਤਾਂ ਮੇਰੇ ਹਾਜ਼ਮ ਹੋਈ ਜਾਂਦੀ ਵਾਹਿਗੁਰੂ ਦੀ ਕਿਰਪਾ ਨਾਲ। ਮੈਂ ਤੈਨੂੰ ਪਹਿਲਾਂ ਕਹਿੰਦਾ ਵੀ ਇਹ ਟੌਪਿਕ ਬੰਦ ਕਰ ਦੇ, ਤੇਰੇ ਕੋਲ ਨਹੀਂ ਪੈਸੇ, ਤੂੰ ਆਪ ਤੇਰੇ, ਮੇਰੀ ਗੱਲ ਸੁਣ, ਤੇਰੇ ਪਰਸ 'ਚ ਪੈਸੇ ਨਹੀਂ ਰਹਿ ਸਕਦੇ,
ਗੱਲ ਇਹ ਹੈ ਸੁਣ। ਚਲ ਮੈਂ ਮੰਨਦੀ ਆ ਮੇਰੇ ਪਰਸ 'ਚ ਨਹੀਂ ਰਹਿੰਦੇ ਤੁਹਾਡੇ 'ਚ ਰਹਿੰਦੇ।
ਤੂੰ ਮੇਰੇ 'ਚ ਵੀ ਨਹੀਂ ਰਹਿਣ ਦਿੰਦੀ। ਕਹਿਣ ਲੱਗੀ ਸੀ ਤੁਹਾਡੇ ਪਰਸ 'ਚ, ਤੂੰ ਮੇਰੇ 'ਚ ਵੀ ਨਹੀਂ ਰਹਿਣ ਤੂੰ ਮੇਰੇ 'ਚ ਵੀ ਨਹੀਂ ਰਹਿਣ ਦਿੰਦੀ ਹੈਗੀ,
ਤੁਹਾਡੇ ਪਰਸ 'ਚ ਤਾਂ ਰਹਿੰਦੇ ਆ। ਰਹਿੰਦੇ ਕਿਹਦੇ ਪਰਸ 'ਚ ਆ?
ਹਾਂ।
ਪਰਮਾਤਮਾ ਦੇ ਗੱਲੇ ਗੱਲੇ 'ਚ ਰਹਿੰਦੇ ਆ।
ਉੱਥੇ ਵੀ ਨਹੀਂ ਰਹਿੰਦੇ।
ਨਹੀਂ ਉਹ ਗੱਲ ਚੱਲ ਕੋਈ ਗੱਲ ਨਹੀਂ।
ਇਹ ਇਹ ਪਤਾ ਜਿਹੜਾ ਪੈਸਾ ਹੁੰਦਾ ਨਾ, ਮੇਰੇ ਕੋਲ ਤੇ ਤੇਰੇ ਕੋਲ, ਤੇਰੇ ਕੋਲ ਤੇ ਭਾਬੀ
ਇਹ ਤਾਂ
ਤੇ ਇਹਦੇ ਕੋਲ ਇਹਦੇ
ਜੀ ਕੋਲ,
ਹੱਥਾਂ ਦੀ ਮੈਲ ਆ ਸੰਦੀਪ।
ਕੋਲ ਤੇ ਉਹਦੇ ਕੋਲ।
ਭਾਬੀ ਜੀ ਕੋਲ ਤੇ ਸਮਝ ਲੈ ਵੀ ਬਾਈ ਕੋਲ, ਬਾਈ ਕੋਲ ਤੇ ਕਰਨ ਕੋਲ, ਇਹ ਜੇ ਚੈਨ ਘੁੰਮੂਗੀ ਤਾਂ ਕਿਸੇ ਨੇ ਰੋਟੀ ਖਾਣੀ ਹੈ। ਜੇ ਮੇਰੇ ਜੇਬ 'ਚ ਪਏ ਆ ਤਾਂ ਮੇਰੇ ਕੋਲੇ ਰਹਿ ਜਣੇ ਉਹ।
ਨਹੀਂ। ਵੀ ਪੈਸਾ ਦਾ
ਤਾਂ ਖਰਚਦੀ ਆ ਮੈਂ ਸਮਝਿਆ ਕਰੋ।
ਹਾਂ, ਪੈਸਾ ਤਾਂ ਚੱਲਦੀ ਚੈਨ 'ਚ ਘੁੰਮੀ ਜਾਵੇ।
ਦੇ ਸੰਦੀਪ ਪੈਸਾ ਤਾਂ ਖੜਦਾ ਨਹੀਂ ਹੁੰਦਾ ਨਾ ਵੈਸੇ ਖੜਨਾ ਚਾਹੀਦਾ ਕਿਉਂਕਿ ਜੇ ਨਾ ਬਹੁਤਾ ਹੋਣਾ ਚਾਹੀਦਾ
ਸੁਣੋ। ਹਾਂ।
ਹਾਂ
ਕਿਉਂਕਿ ਦਿਮਾਗ ਖਰਾਬ ਕਰ ਦਿੰਦਾ ਕਈ ਵਾਰ।
ਮੈਂ ਵੀ ਤਾਂ ਉਹੀ ਤੁਹਾਨੂੰ ਸਮਝਾਉਣੀ ਆ ਵੀ ਜੇ ਮੇਰੇ ਪਰਸ 'ਚ ਪੈਸਾ ਖੜ ਗਿਆ ਉਹਨੂੰ ਉੱਲੀ ਲਾ ਜਾਣੀ।
ਹੂੰ। ਵੀ ਪਰਮਾਤਮਾ
ਨਾ ਉੱਲੀ ਦਾ ਨਹੀਂ ਲੱਗਣ ਦਿੰਦਾ ਮੈਂ। ਉੱਲੀ ਦਾ ਸਾਲਾ ਤੁਸੀਂ 5-500 ਤੋਂ ਨੋਟ ਭੈਣ ਦੇ ਮੇਰੇ ਤੇ ਗਾਲ ਲੱਗੀ ਤੇ ਨਿਕਲਣ ਵੀ 2016 ਚ ਮੋਦੀ ਨੇ ਬੰਦ ਕਰਿਆ ਤੇ ਹਜੇ ਤੱਕ ਤੁਹਾਡੇ ਕੋਲ 5-500 ਦੇ ਪੁਰਾਣੇ ਨੋਟ ਪਏ ਐ। ਉੱਲੀ ਤਾਂ ਤੁਸੀਂ ਉਹਨਾਂ ਨੂੰ ਨਹੀਂ ਲੱਗਣ ਦਿੱਤੀ, ਹੁਣ ਵਾਲਿਆਂ ਨੂੰ ਤਾਂ ਕਿਆ ਲੱਗਣ ਦੇ ਦੂਗੇ ਤੁਸੀਂ ਉੱਲੀ।
ਤੁਸੀਂ ਤਾਂ ਪ੍ਰੈਸ ਧੋ ਕੇ ਮਸ਼ੀਨ 'ਚ ਸਾਲਾ ਨੂੰ ਪ੍ਰੈਸ ਕਰ ਦਿੰਦੀ ਆ। ਉੱਲੀ ਆਲੀ ਤਾਂ ਉਹਨਾਂ ਦੀ ਸਾਰੀ ਲਾ ਦਿੰਦੀ ਆ।
ਆਏ ਮੈਨੂੰ ਚੱਕਰ ਆ ਗਏ। ਬਾਈ ਦਾ ਪਰਸ ਧੋਇਆ ਗਿਆ ਜੀ ਫੇਰ ਇੱਕ ਦਿਨ ਮਤਲਬ।
ਕੱਲ ਪਰਸੋਂ ਧੋ
ਕੱਲ ਅੱਜ ਇਹਨਾਂ ਦਾ ਧੋਇਆ ਜਾਣਾ ਤਾਂ।
ਪ੍ਰੈਸ ਕਰ ਦਿੰਦੇ ਤੁਸੀਂ ਉੱਲੀ ਕਿੱਥੇ ਲੱਗਣ ਦੇ ਦਿੰਦੇ ਨੋਟਾਂ ਨੂੰ।
ਹੋ ਜਾਂਦਾ ਹੈ।
ਉਹ ਹੋ ਜਾਂਦਾ, ਚੱਲ ਕੋਈ
ਬਾਈ ਦਾ ਨਵਾਂ ਨੰਬਰ ਆਇਆ ਹੈ।
ਚੱਲ ਹੁਣ ਤੂੰ ਵੀਡੀਓ 'ਚ ਨਾ ਬੋਲੀ ਆ, ਠੀਕ ਹੈ ਨਾ? ਜਿਹੜਾ ਇੱਕ ਨੰਬਰ ਬਾਈ ਦਾ ਗਿਆ ਉਹੀ ਬਹੁਤ ਆ। ਉਹੀ ਨਹੀਂ ਸੌਣ ਦਿੰਦਾ ਤਿੰਨ ਰਾਤ। ਹੈਂ, ਪਤਾ ਕਿਆ ਜੀ, ਕਈ ਚਲੋ ਹੁਣ ਜਿਹੜੇ ਸਾਡੇ ਨਾਲ ਹੈ ਪੱਕੇ ਅਟੈਚਮੈਂਟ ਜਿਨ੍ਹਾਂ ਨਾਲ ਸਾਡਾ ਪਿਆਰ ਹੈ। ਹੈਂ, ਹੈ ਤਾਂ ਸਾਰਿਆਂ ਨਾਲ ਜਿਹੜੇ ਤੁਸੀਂ ਦੇਖਦੇ ਜੀ, ਸਾਰੇ ਹੀ ਦੇਖਦੇ ਆ, ਮਤਲਬ ਜਿਹੜੇ ਵੀਡੀਓ ਦੇਖਦੇ ਸਾਰਿਆਂ ਨਾਲ ਹੀ ਪਿਆਰ ਆ ਸਾਡਾ ਤਾਂ। ਪਰ ਫੋਨ ਕਰਨੀ ਕੋਈ ਟਾਈਮਿੰਗ ਹੁੰਦੀ ਹੈ, ਜਦ ਉੱਥੇ ਨਾ ਸਾਡੇ ਵੀਰ ਭਾਈ ਥੋੜ੍ਹੇ ਜਿਹੇ ਸਰੂਰ ਜਿਹੇ ਹੋ ਜਾਂਦੇ, ਜਦ ਚੜ੍ਹ ਜਾਂਦੇ ਦੋ ਦੋ ਚਾਰ ਚਾਰ, ਉਹ ਟਾਈਮ ਹੀ ਨਹੀਂ ਦੇਖਦੇ। ਅਗਲੇ ਕੋਲ ਹੁੰਦੇ ਉੱਥੇ ਅੱਠ ਨੌ ਵਜੇ ਵੀ, ਇੱਧਰ ਰਾਤ ਦੇ ਬਾਰਾਂ ਇੱਕ ਵਜਿਆ ਵਾ ਹੁੰਦਾ। ਫਿਰ ਉਹ ਦਿੱਕਤ ਕ੍ਰੀਏਟ ਹੋ ਜਾਂਦੀ ਵੀ ਹਾਂ ਵੀ ਫੋਨ ਵੱਜ ਗਿਆ ਤਾਂ ਇੱਕ ਵਾਰ ਬੰਦੇ ਦੀ ਅੱਖ ਖੁੱਲ ਗਈ, ਮਸਾਂ ਤਾਂ ਨੀਂਦ ਆਉਂਦੀ ਹੈ।
ਨਹੀਂ ਮੈਨੂੰ ਹੁਣ ਐ
ਕਿਆ ਨਹੀਂ ਬੋਲੋ।
ਦੂਆ ਬੈਗ ਚਾਹੀਦਾ ਮੈਨੂੰ ਇੱਕ ਹੋਰ।
ਚਲੋ ਜੀ, ਹੁਣ ਮੈਂ ਪਹਿਲਾਂ ਮੈਂ ਰੋਪੜ ਜਾਇਆ ਮੈਂ ਜੀ, ਬੈਗ ਲੈ ਕੇ ਆਉਂਦਾ ਇਹਦੇ ਵਾਸਤੇ ਇੱਕ ਹੋਰ, ਫੇਰ ਦੇਖਦੇ ਆ ਤਿਆਰੀ ਬਣਦੀ ਕਿ ਨਹੀਂ।
ਕੱਢ ਲਿਆਂਦਾ
ਜੇ ਬੈਗ 'ਚ ਕੱਪੜੇ ਨਾ ਪਏ ਫਿਰ ਜਾ ਵੀ ਨਹੀਂ ਹੋਣਾ, ਇਹ ਵੀ ਨਹੀਂ ਪਤਾ ਕੁਛ ਵੀ ਕੈਂਸਲ ਹੀ ਹੋ ਜਾਵੇ, ਪਰ ਮਹਾਰਾਜ ਕੈਂਸਲ ਨਾ ਕਰੇ। ਜਿਹੜੀ ਚੀਜ਼ ਬੰਦੇ ਤੋਂ ਇੱਕ ਵਾਰ ਫੁਰਨਾ ਬਣ ਹੋਇਆ ਬਈ ਆ,
ਜੇ ਤਾਂ ਨਾ ਹੋਇਆ ਪ੍ਰਮਾਤਮਾ ਦਾ ਹੁਕਮ ਕੱਲ ਨੂੰ ਵੀ ਤੁਸੀਂ ਮੇਰੇ ਆ ਕੇ ਦੁਬਾਰੇ ਲੰਗਰ ਛਕਣਾ ਹੀ ਛਕਣਾ, ਦਾਣਾ ਪਾਣੀ ਉੱਥੇ ਤਾਂ ਜਾਉਂਗੇ।
ਉਹ ਤਾਂ ਹੋਇਆ ਹੋਇਆ ਬਈ ਹੈ, ਹੋਇਆ ਬਈ।
ਹਾਂ, ਇਹਦਾ ਮਤਲਬ ਇਹ ਨਹੀਂ ਵੀ ਦੇਖੂੰਗੇ ਦੇਖੂੰਗੇ।
ਜਿਆਦਾ ਇੰਨੀ ਮਿਹਨਤ ਤੇ ਮੇਰੀ ਗੱਲ ਸੁਣ, ਇੰਨੀ ਮਿਹਨਤ ਤਾਂ ਕਰ ਲਈ, ਉਹ ਬੈਗ ਪੈਕ ਹੋ ਗਿਆ, ਇਕੱਲਾ ਬੈਗ ਪੈਕ ਕਰਨ ਨੂੰ ਮਜਾਲ ਆ ਕਿ ਰਹਿ ਜਾਊਂਗਾ ਮੈਂ ਉਰੇ। ਮੈਂ ਤਾਂ ਸਵੇਰੇ ਜੇ ਤੂੰ ਸੱਤ ਵਜੇ ਟ੍ਰੇਨ ਕਹਿੰਦੀ, ਮੈਂ ਤਾਂ ਤੜਕੇ ਚਾਰ ਵਜੇ ਰੇਲਵੇ ਸਟੇਸ਼ਨ 'ਤੇ ਤਿਆਰ ਹੋਣਾ।
ਮੈਂ ਤਾਂ ਕਰਕੇ ਫਲਾਈ ਜਾਊਂਗਾ।
ਆ ਮਿਲ ਗਈ ਇਹ ਕਿ ਫੜ ਲਾ, ਇਹ ਫੜ ਲਾ, ਇਹ ਫੜ ਲਾ,
ਮੈਂ ਤਾਂ ਕਰਕੇ ਫਲਾਈ ਜਾਵਾਂ।
ਫੜ ਲਾ ਮੈਨੂੰ। ਜੇ ਜੱਟ 8 ਵਜੇ ਤੋਂ ਵੀ ਪਹਿਲਾਂ ਤੁਰ ਪਿਆ ਤਾਂ ਕਹਿ ਦਿਓ ਮੈਨੂੰ।
ਨਾ। ਨਹੀਂ ਨਹੀਂ ਅੱਠ ਵਜੇ ਤਾਂ ਟ੍ਰੇਨ ਦਾ ਟਾਈਮ ਆ ਭੈਣ ਜੀ।
ਅੱਠ ਵਜੇ ਤਾਂ ਟ੍ਰੇਨ ਨਿਕਲਣੀ ਹੈ ਜੀ। ਹਾਂ,
ਫੇਰ ਤਾਂ ਵਿੱਕੀ 7 ਵਜੇ ਤੁਰਨਾ ਪੈਣਾ ਤੈਨੂੰ।
ਹਾਂ ਸੱਤ ਸੱਤ ਵਜੇ ਤਿਆਰੀ ਖਿੱਚ ਦੋ ਬਸ ਵੀ ਮਤਲਬ ਆਪਣੀ ਫੇਰ ਮੈਂ ਤੁਹਾਡੇ ਹਾਂ ਤੁਸੀਂ ਆਪਣਾ ਉੱਠ ਕੇ ਤਿਆਰ ਹੋ ਜਾਓ ਮੈਂ ਤੁਹਾਡੇ ਵਾਸਤੇ ਪ੍ਰਸ਼ਾਦੇ ਬਣਾ ਦੂੰਗੀ।
ਬਾਈ ਨੂੰ ਹੱਲਾ ਸ਼ੇਰੀ ਦੇਣੀ ਪੈਣੀ ਆ ਵੀ 4 ਵਜੇ ਚੱਲਦੇ।
ਆਏ ਹਾਏ ਹਾਏ,
ਹਾਏ ਨੀ ਤੇਰੇ ਹੱਥ ਦੇ ਪ੍ਰਸ਼ਾਦੇ ਖਾਉਂਗੇ।
ਇਹ ਤਾਂ ਚੱਲ ਚੱਲੀ ਜਾਂਦਾ, ਕੋਈ ਨਹੀਂ, ਕੋਈ ਚੱਕਰ ਨਹੀਂ ਹੈਗਾ।
ਹੂੰ।
ਤੇ ਚਲੋ ਠੀਕ ਆ ਜੀ, ਹੁਣ ਦੇਖਦੇ ਆ ਬੈਗ ਬੂਗ ਲੱਭਦੇ ਆ, ਪੈਕਿੰਗ ਕਰਦੇ ਆ ਲੋਟ ਫੁੱਟ ਜੀ ਹੋਰ। ਉਹਨਾਂ ਨੂੰ ਕਿੰਨੇ ਵਜੇ ਦਾ ਟਾਈਮ ਦਿੱਤਾ ਵਾ? ਦਿੱਤਾ ਟਾਈਮ ਤਾਂ ਕੋਈ?
ਸਾਰਿਆਂ ਨੂੰ ਦਿੱਤਾ ਵੇ, ਉਹ ਆ ਜਾਣਾ ਉਹਨਾਂ ਨੇ ਰਾਤ ਨੂੰ ਅੱਜ ਫੋਨ।
ਤੂੰ ਟੈਨਸ਼ਨ ਨਾ ਲੈ ਸਭ ਕੁ ਟਾਈਮ ਆ ਤੂੰ ਆਪਣੇ ਵੱਲ ਧਿਆਨ ਰੱਖ ਬਸ।
ਮੈਂ ਕਿਹਾ ਸਭ ਨੂੰ ਟਾਈਮ, ਫਿਰ ਤੁਸੀਂ ਸਵੇਰੇ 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 ਪਤਾ ਕੀ ਕਹਿਣਾ ਉਹਨੂੰ ਤਾਂ ਇੰਨਾ ਕਿਹਾ ਤਾਂ, ਉਹਨੂੰ ਤਾਂ ਇੰਨਾ ਕਿਹਾ ਤਾਂ, ਮੈਂ ਤਾਂ ਇਹ ਕਹਿੰਦਾ ਵੀ ਉਹਨੂੰ ਕੁੜੀ ਨੂੰ ਕਿੰਨਾ ਟਾਈਮ ਦਿੱਤਾ ਉੱਥੇ ਵਾਲੀ ਨੂੰ?
ਜਿਨ੍ਹਾਂ ਨੇ ਜਾਣਾ ਏ ਉਹਨਾਂ ਨੇ ਆਪਣਾ ਸੜਕ ਪਰ ਪਹੁੰਚ ਜਾਣਾ। ਸੜਕ ਰਾਤ ਨੂੰ ਪਹੁੰਚ ਗਈ।
ਕੁੜੀ ਨੇ ਅੱਜ ਰਾਤ ਨੂੰ ਸਕੂਲ ਆ ਜਾਣਾ।
ਅੱਛਾ
ਉਹ ਕਹਿੰਦੀ ਮੈਨੂੰ ਸਵੇਰੇ 7 ਵਜੇ ਚੱਕ ਲਿਓ ਸਕੂਲ ਕੋਲੋਂ।
ਠੀਕ ਆ। ਹਰੀ ਵਾਲੀ ਭਾਬੀ ਨੂੰ ਕਿਆ
ਹਰੀ ਵਾਲੀ ਭਾਬੀ ਦਾ ਪੱਕਾ ਹੀ ਨਹੀਂ, ਉਹ ਫੋਨ ਕਰਨਾ ਹੈ।
ਉਹਨੇ ਹਾਲੇ ਹਾਂ ਨਾ ਦੇਣੀ ਆ ਉਹਨੇ ਹੀ ਦੇਣੀ ਆ।
ਉਹਨੂੰ ਟਾਈਮ ਤਾਂ ਦੇ ਦੋ।
ਅਸੀਂ ਤਾਂ ਤਾਂ ਦਊਂਗੇ ਦੱਸੇ ਤਾਂ ਸਹੀ।
ਫੋਨ ਤਾਂ ਕਰ ਲਈ।
ਹੁਣ ਸ਼ਾਮ ਤੱਕ ਤਾਂ ਡਿੱਕੀਏ ਤਾਂ ਸਹੀ ਹਜੇ ਰੁਕ ਜਾ ਹੋਰ ਖਬਰੇ ਉਹਨੇ ਉਰੀ ਆ ਜਾਣਾ।
ਮੈਂ ਫੋਨ ਕਰਦੀ ਹਾਂ।
ਹਾਂ।
ਚਲੋ ਠੀਕ ਆ ਜੀ, ਦੇਖਦੇ ਆ ਫਿਰ ਕਿਆ ਬਣਦਾ ਪ੍ਰੋਗਰਾਮ।
ਹੂੰ।
ਬਸ ਕਰ।